ਮੈਚ ਖੇਡਣ, ਉਦੋਂ ਇਹ ਮੇਨ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਮੈਂ ਤਾਂ ਮੈਚ ਖੇਡ ਰਿਹਾ, ਮੇਰੇ ਪਿੱਛੇ ਕਿੰਨੇ ਜਣਿਆਂ ਨੇ ਮੈਚ ਖੇਡਣੇ ਆ। ਇਹ ਚੀਜ਼ਾਂ ਨਾਰਮਲ ਮਾਈਂਡ ਦੇ ਵਿੱਚ ਚਾਹੀਦੀਆਂ ਨੇ, ਕਿਉਂਕਿ ਹਰ ਇੱਕ ਬੰਦਾ ਜੇ ਕਿ ਮੈਚ ਖੇਡਣ ਆਉਂਦਾ ਤਾਂ 10 ਤੋਂ 15 ਦੇ ਕਰੀਬ ਅਮੂਮਨ ਜਿਹੜੀ ਇਹ ਖਰਚੇ ਦੀ ਉਹ ਹੁੰਦੀ ਹੈ।
ਥੋੜਾ ਜਿਹਾ ਲੰਬਾ ਚਾਹੀਦਾ।
ਹਾਂਜੀ, ਜੇ ਕਿਸੇ ਨੇ ਟੋਏ ਪੱਟਿਆ ਵੀਰੇ ਤਾਂ 3000 ਰੁਪਇਆ ਉਹ ਫਾਈਨ ਆ ਉਸ ਬੰਦੇ ਨੂੰ। ਜਿੱਥੇ ਟਰੈਕਟਰ ਉਹਨਾਂ ਦਾ ਦਬਦਾ, ਉੱਥੇ ਹੀ ਰੋਕ ਲਿਓ। ਇਹ ਧਿਆਨ ਦਿਓ, ਗੋਪੀ ਕਾਲਾ ਅਫਗਾਨਾ, ਇਹ ਸਾਡਾ ਵੀਰ ਪੁੱਜਿਆ ਲੋ। ਬਈ ਹੁਣ ਆਪਣਾ ਸਾਰਾ ਨੋਟ ਕਰ ਲਿਓ, ਜਿੱਥੋਂ ਦੀ ਟਰਾਲੀ ਲੰਘਦੀ, ਇੱਕ ਵਾਰੀ ਉੱਥੇ ਆ ਕੇ ਥੋੜਾ ਜਿਹਾ ਅੱਗੇ ਕਰਕੇ ਪਿੱਛੇ ਕਰ ਲਿਆ ਕਰੋ ਇਹਨੂੰ।
ਉਹਨਾਂ ਨੂੰ ਉੱਥੇ ਖੜਨਾ ਚਾਹੀਦਾ ਨਾ, ਉਹ ਦੱਸਣਾ ਚਾਹੀਦਾ ਵੀ ਇੱਥੇ ਹਰੀ ਝੰਡੀ ਆ ਨਾ।
ਇੱਕ ਹੋਰ ਅੱਗੇ ਪਿੱਛੇ ਨਹੀਂ ਕਰਨਾ।
ਜਿਹੜੇ ਵੀਰਾਂ ਦੀ ਵੀਰੇ ਜਿੱਥੇ ਜਿੱਥੇ ਡਿਊਟੀ ਹੈ, ਉਹ ਸਾਡੇ ਭਰਾ ਡਿਊਟੀ ਤੇ ਤਾਇਨਾਤ ਰਹਿਣਗੇ। ਕਿ ਧਰਤੀ ਨਾ ਪਰਸਾਵੇ ਕਦੇ ਵੀ ਬੰਨ੍ਹੇ ਨਾ ਜਾਣੇ, ਅੰਬਰੀਂ ਚੜ੍ਹੇ ਤੂਫਾਨ ਕਦੇ ਵੀ ਥੰਮੇ ਨਾ ਜਾਣੇ। ਓਏ ਕਿਤੇ ਹੜ੍ਹਾਂ ਦੀ ਆਫਤ, ਕਿਤੇ ਹੈ ਸੋਕਾ ਓਏ,
ਇਹ ਕੁਦਰਤ ਦੇ ਰੰਗ ਨੇ ਭਲਿਆ ਲੋਕਾ ਓਏ, ਇਹ ਕੁਦਰਤ ਦੇ ਰੰਗ ਨੇ ਭਲਿਆ ਲੋਕਾ ਓਏ।
ਕਿ ਕਿਸਮਤ ਵਿੱਚ ਜੋ ਲਿਖਿਆ ਕੋਈ ਖੋਹ ਨਹੀਂ ਸਕਦਾ,
ਤੇ ਘੜਿਆਂ ਦੇ ਵਿੱਚ ਬੰਦ ਸਮੁੰਦਰ ਹੋ ਨਹੀਂ ਸਕਦਾ।
ਓਏ ਜਿਹੜੀ ਜਿੰਦ ਦਾ ਕਰਦਾ ਮਾਣ ਹਵਾ ਦਾ ਝੋਕਾ ਓਏ,
ਇਹ ਕੁਦਰਤ ਦੇ ਰੰਗ ਨੇ ਭਲਿਆ ਲੋਕਾ ਓਏ, ਇਹ ਕੁਦਰਤ ਦੇ ਰੰਗ ਨੇ ਭਲਿਆ ਲੋਕਾ ਓਏ।
ਓਏ ਕੁਦਰਤ ਦੇ ਰੰਗ ਨੇ ਮੇਰੇ ਵੀਰੋ, ਤੇ ਹਨੇਰੀਆਂ ਦੇ ਵਿੱਚ ਘੰਟਿਆਂ ਬੱਧੀ ਦੀਵੇ ਨਾ ਜਗਦੇ, ਤੇ ਕਦੇ ਉਚਾਈਆਂ ਵੱਲ ਨੂੰ ਵਹਿੰਦੇ ਪਾਣੀ ਨਾ ਵਗਦੇ। ਉਹ ਕਿਤੇ ਪਾਣੀ ਹੈ ਖਾਰਾ, ਕਿਤੇ ਹੈ ਸੋਕਾ ਓਏ, ਉਹ ਕਿਤੇ ਪਾਣੀ ਹੈ ਖਾਰਾ, ਕਿਤੇ ਹੈ ਸੋਕਾ ਓਏ।
ਇਹ ਕੁਦਰਤ ਦੇ ਰੰਗ ਨੇ ਭਲਿਆ ਲੋਕਾ ਓਏ, ਕਿ ਇਹ ਕੁਦਰਤ ਦੇ ਰੰਗ ਨੇ ਭਲਿਆ ਲੋਕਾ ਓਏ। ਗੱਲਾਂ ਕਹਿੰਦੇ ਕੁਦਰਤ ਦੀਆਂ ਚੱਲਦੀਆਂ ਨੇ ਮੇਰੇ ਵੀਰੋ। ਹਰਮਨ ਖਹਿਰਾ, ਹਰਜੀਤ ਸਿੰਘ, ਸਤਨਾਮ ਸਿੰਘ, ਗੁਰਪ੍ਰੀਤ ਟੌਹੜਾ, ਬੱਗਾ ਫਰੈਸ਼ ਢਾਬਾ, ਬਾਬਾ ਫਰੈਸ਼ ਢਾਬਾ, ਕੁਲਵਿੰਦਰ ਸਿੰਘ।
ਭਾਈ, ਹੁਣ ਟੋਆ ਨਾ ਪਾ ਲਿਓ, ਨੋਟ ਕਰ ਲਿਓ, ਜਿਹੜਾ ਟਰੈਕਟਰ ਕੈਂਸਲ ਹੋ ਜਾਣਾ।
ਖਰੌੜਾ, ਅਭੇ ਪ੍ਰਤਾਪ ਮੋਹਾਲੀ, ਜੱਸਰ ਖਰੌੜ, ਗੁਰਿੰਦਰ ਬੈਂਸ, ਅਰਮਾਨ ਤੇ ਨਾਲ ਪ੍ਰਭਜੋਤ ਸਾਡੇ ਵੀਰ ਪੁੱਜੇ ਹੋਏ ਹੈ। ਬਾਈ ਜੀ, ਕਲੱਚ ਦੇ ਗਏ ਮੈਂ।
7308 ਵਾਲਾ ਕਹਿੰਦੇ ਲਖਵੀਰ ਜੁੜਿਆ ਹੋਇਆ ਮੇਰੇ ਵੀਰੋ। ਆਹ ਟਰੈਕਟਰ ਕਹਿੰਦੇ ਰਤੀਏ ਦੇ ਏਰੀਏ ਦਾ ਟਰੈਕਟਰ ਆ ਮੇਰੇ ਵੀਰੋ। ਸੀਐਮ 55 ਵਾਲੇ, ਇਹਨਾਂ ਦਾ ਜਿਹੜਾ ਮੈਚ ਚੱਲ ਰਿਹਾ। ਪਰ ਵੀਰੇ, ਜਿਹੜਾ ਜਗਰੂਪ ਵਾਲਾ ਟਰੈਕਟਰ ਆ, ਇਹਦਾ ਕਿੰਨਾ ਮੈਚ ਆ, ਇਹ ਵੀ ਆਪਣਾ ਤਿਆਰੀ ਦੇ ਵਿੱਚ ਰੱਖਿਓ, ਕਿਉਂਕਿ ਇਹ ਟਰੈਕਟਰ ਜਿਹੜਾ ਮਾਝੇ ਦੇ ਏਰੀਏ ਤੋਂ ਪੁੱਜਿਆ ਹੋਇਆ ਟਰੈਕਟਰ ਮੇਰੇ ਵੀਰੋ। ਸਾਹਮਣੇ ਖੜਾ ਹਲਵਾਰਾ ਫੀਡ ਕਲੱਬ 50-50 ਡੀ। ਇਹ ਟਰੈਕਟਰ ਨੇ ਜਿਹੜੇ ਉਹ ਵੀ ਗਰਾਊਂਡ ਦੇ ਲਾਗੇ ਰਹਿਣਗੇ ਮੇਰੇ ਵੀਰੋ। ਸਿਟੀ ਫਤਿਹਗੜ੍ਹ ਸਾਹਿਬ 749 ਪ੍ਰੀਤ। ਉਧਰ ਦੂਜੇ ਬੰਨੇ ਦੇਖੀਏ, ਨਿਰਮਲ ਸਿੰਘ ਖਰੌੜ ਨਿਊਜ਼ੀਲੈਂਡ 500 ਰੁਪਈਆ ਇਸ ਟਰੈਕਟਰ ਦੇ ਲਈ ਜਿਹੜਾ ਵੱਡਾ ਮਾਣ ਭੇਜਦੇ ਸਾਡੇ ਵੀਰ ਨਿਰਮਲ ਸਿੰਘ ਖਰੌੜ ਨਿਊਜ਼ੀਲੈਂਡ ਵਾਲਾ ਸਾਡਾ ਭਰਾ, ਆਹ ਟਰੈਕਟਰ ਦੇ ਲਈ ਉਹ 500 ਦੇ ਮਾਣ ਕਰਦਾ ਮੇਰੇ ਮਿੱਤਰੋ, 500 ਦੇ ਮਾਣ ਕਰਦਾ। ਆਹ ਕਹਿੰਦੇ ਅਸਮਾਨ ਦੇ ਵਿੱਚ ਇੱਕ ਗੁੰਮ ਗੁਬਾਰ ਜਿਹਾ ਬਣਿਆ ਹੋਇਆ, ਪਰ ਖੇਡ ਕਹਿੰਦੇ ਹਲੇ ਸ਼ੁਰੂ ਹੋਈ ਹੋਈ ਆ ਮੇਰੇ ਮਿੱਤਰੋ। ਗੱਲਾਂ ਵੱਖਰੀਆਂ ਨੇ, ਚਿਹਰਿਆਂ ਤੇ ਪਸੀਨੇ ਕਹਿੰਦੇ ਟਿੱਪ ਟਿੱਪ ਕਰਕੇ ਚੋ ਰਹੇ ਨੇ, ਪਰ ਦੂਜੇ ਬੰਨੇ ਉਧਰ ਕਹਿੰਦੇ ਟਰਾਲੀ 855 ਦੇ ਪਸੀਨੇ ਛਡਾਈ ਜਾਂਦੀ ਆ, 855 ਦੇ ਪਸੀਨੇ ਛਡਾਈ ਜਾਂਦੀ ਆ। ਇਹ ਜਗਿਆ ਦੂਜੇ ਬੰਨੇ ਦੇਖ ਨਜ਼ਾਰਾ।
ਆਹ ਵੇਖ ਨਜ਼ਾਰਾ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਜ਼ੋਰ ਲੱਗਿਆ ਹੋਇਆ, ਜ਼ੋਰ ਲੱਗਿਆ ਹੋਇਆ ਮੇਰੇ ਵੀਰੋ, ਐਨ ਕਹਿੰਦੇ ਮੈਦਾਨ ਦੇ ਵਿੱਚ। ਇਹ ਪਹਿਲਾ ਗੇੜਾ, ਆਹ ਪਹਿਲਾ ਗੇੜਾ ਮੇਰੇ ਵੀਰੋ, ਦੂਜੇ ਗੇੜੇ ਆਹ ਖਿੱਚ ਲਾ ਮੁੰਡਿਆ, ਖਿੱਚ ਲਾ। ਦੂਜੇ ਗੇੜੇ ਤੇਰੀ ਜਾਨ ਸੁਖਾਲੀ ਹੋ ਜਾਣੀ ਆ। ਆਹ ਦੂਜੇ ਗੇੜੇ ਜਾਨ ਸੁਖਾਲੀ ਹੋ ਜਾਣੀ ਆ। ਲਓ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਆਉਂਦਾ ਸਵਰਾਜ, ਆਹ ਟਮਾਟਰੀ ਵੀ ਕਹਿੰਦੇ ਆ, ਆਹ ਟਮਾਟਰੀ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ ਇਸ ਵੇਲੇ ਕਹਿੰਦੇ ਆਹ ਗੱਭਰੂ ਆਉਂਦਾ ਮੇਰੇ ਵੀਰੋ, ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ, ਓ ਬੱਲੇ ਬੱਲੇ,
ਸਾਵਾ ਸਾਵਾ,
ਆਹ ਹੋ ਗਈ ਕਮਾਲ।
ਉਹ ਕੱਢ ਤੇ ਥੱਲੇ, ਉਹ ਕੱਢ ਤੇ ਥੱਲੇ ਕਹਿੰਦੇ ਸਲੈਂਸਰ ਦੇ ਵਿੱਚੋਂ ਇਹ ਟਰਾਲੀ ਮਰ ਜਾਣੀ ਕਿਸੇ ਟਰੈਕਟਰ ਦੇ ਮਿੱਤ ਨਹੀਂ। ਇਹ ਕਹਿੰਦੇ ਕਹਾਉਂਦੇ ਟਰੈਕਟਰ ਦੀ ਚੀਕ ਪਵਾ ਦਿੰਦੀ ਆ ਮੇਰੇ ਮਿੱਤਰੋ। ਪਰ ਕਹਿੰਦੇ ਅਗਲਾ ਟਰੈਕਟਰ ਜਿਹੜਾ ਉਹ ਤਿਆਰੀ ਦੇ ਵਿੱਚ ਰਹੇਗਾ। ਟੋਚਨ ਵਾਲਾ ਟਰੈਕਟਰ ਲੈ ਕੇ ਇਹ ਟਰੈਕਟਰ ਨੂੰ ਥੋੜਾ ਬਾਹਰ ਲੈ ਕੇ ਆਓ ਜੀ। ਟੋਚਨ ਵਾਲਾ ਟਰੈਕਟਰ ਲੈ ਕੇ ਇਹ ਟਰੈਕਟਰ ਨੂੰ ਬਾਹਰ ਲੈ ਆਓ ਜੀ।
ਹਰਪ੍ਰੀਤ, ਕਲੀ ਵਾਲਾ ਹਰਪ੍ਰੀਤ, ਇਹਦਾ ਵੀ ਧੰਨਵਾਦ ਆ।
ਮੇਰਾ ਸਭ ਤੋਂ ਪਹਿਲਾਂ ਲੱਗ
ਉਹ ਸਾਲਾ ਜ਼ਬਰਦਸਤ।
ਬਾਜੀ ਇੱਥੇ ਆ, ਦੇਖੋ, ਡਰਾਈਵਰ ਨੂੰ ਘੜੀ ਵਾਲਾ ਇਹਦਾ ਚਿਹਰਾ ਆਪਸ ਦੇ ਵਿੱਚ ਦਿਸਣਾ ਚਾਹੀਦਾ ਹੈ। ਇਸ ਕਰਕੇ ਆ ਜਿਹੜੇ ਬੱਚੇ ਸਾਹਮਣੇ ਖੜੇ ਨੇ ਵੀਰੇ, ਸਾਈਡ ਤੇ ਹੋ ਕੇ ਬਹਿ ਕੇ ਮੈਚ ਦੇਖੋ। ਜਿਹੜੇ ਬੱਚੇ ਸਾਹਮਣੇ ਖੜੇ ਨੇ। ਦੂਜੇ ਬੰਨੇ ਦੇਖੀਏ, ਜਿੰਨੇ ਵੀ ਡਰਾਈਵਰ ਜੁੜਦੇ ਜਾ ਰਹੇ ਨੇ।
ਜਿਹੜੇ ਸਟੇਜ ਮੂਹਰੇ ਖੜੇ ਹੋ ਵੀਰ ਜੀ, ਸਾਈਡ ਤੇ ਹੋ ਜਾਓ, ਸਾਈਡਾਂ ਤੇ ਹੋ ਜਾਓ। ਜਿਹੜੇ ਸਟੇਜ ਮੂਹਰੇ ਖੜੇ ਹੋ, ਭਰਾ ਬਣ ਕੇ ਬੇਨਤੀ ਹੈ ਕਮੇਟੀ ਦੇ ਵੱਲੋਂ।
ਬਹੁਤਾ ਦਬਦਾ ਟਰੈਕਟਰ।
ਪੱਟਿਆ ਪੂਰਾ।
ਇਹ ਕਹਿੰਦੇ ਅਗਲਾ ਟਰੈਕਟਰ ਹੈ ਜੀ ਜਿਹੜਾ ਅਰਜਨ ਆ ਰਿਹਾ, ਹਲਵਾਰਾ ਫੀਡ ਕਲੱਬ ਵਾਲਿਆਂ ਦਾ।
ਭਾਈ ਅੱਜ ਖੜੇ ਹੋ, ਸਟੇਜ ਦੇ ਮੂਹਰੇ ਖੜੇ ਹੋ ਭਰਾ ਬਣ ਕੇ। ਭਾਈ ਉੱਧਰ ਨੂੰ ਹੋ ਜਾਓ ਥੋੜੇ ਥੋੜੇ, ਉੱਧਰ ਨੂੰ ਹੋ ਜਾਓ ਵੀਰੇ, ਸਟੇਜ ਦੇ ਮੂਹਰੇ ਭਰਾ ਬਣ ਕੇ। ਧੰਨਵਾਦ ਆ ਤੁਹਾਡਾ, ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ, ਸਾਰਿਆਂ ਦਾ ਧੰਨਵਾਦ ਆ। ਸਟੇਜ ਦੇ ਸਾਹਮਣੇ ਕੋਈ ਨਾ ਖੜੇ ਵੀਰ ਬਣ ਕੇ।
ਇਹ ਚ ਕੋਈ ਐ ਵੀ ਹੈਗਾ ਵੀ ਇੰਨੇ ਹਾਰਸ ਪਾਵਰ ਤੋਂ ਵੱਧ ਨਹੀਂ ਚੱਲਦਾ? ਇਹ ਨਹੀਂ ਹੈਗਾ ਵੀ ਜਿਹੜਾ ਮਰਜ਼ੀ।
ASI Darshan Singh ji Patiala ਤੋਂ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਆ।
750 ਵੀ
ਧੰਨਵਾਦ ਕਰਦਾ, ਬੱਚੇ ਨੇ ਜਿਹੜੇ 100 ਰੁਪਏ ਕੇ ਮੈਚ ਦੇਖਣ ਜੀ। ਉਧਰ ASI Darshan Singh ji Patiala ਤੋਂ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਆ, ਧੰਨਵਾਦ ਕਰਦੇ ਹਾਂ ਜੀ। ਵੀਰਾ ਜੀ, ਮੇਰੀ ਹਲਾਂ ਵਾਲੇ ਭਰਾਵਾਂ ਨੂੰ ਬੇਨਤੀ ਹੈ, ਕਿਉਂਕਿ ਆਪਾਂ ਨੇ ਇੱਕ ਗਰਾਊਂਡ ਆ ਜਿਹੜਾ ਉਹ ਪੱਧਰਾ ਕਰਨਾ ਹੁੰਦਾ, ਬਾਹਲੇ ਡੂੰਘੇ ਨਾ ਜਾਣ।